ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਦੁਪਹਿਰ ਦੇ ਵੱਜ ਗਏ ਨੇ 3:06 ਹੋ ਗਏ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ, ਕੁਕਿੰਗ ਦਾ ਵੀ ਸ਼ੌਂਕ ਆ, ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਇਸ ਟਾਈਮ ਮੈਂ ਖੜ੍ਹੀ ਹਾਂ ਜੀ ਬਾੜੀ ਵਾਲੇ ਪਾਸੇ, ਕਿਉਂਕਿ ਅਰਮਾਨ ਦੇ ਡੈਡੀ ਦਾ ਆਉਣ ਦਾ ਟਾਈਮ ਹੋ ਗਿਆ, 3, 3:15 ਵਜੇ ਆਉਂਦੇ ਆ ਉਹ। ਤੇ ਬਾਕੀ ਇੱਧਰੋਂ ਆ ਜੀ ਮੀਂਹ ਵਾਲਾ ਮੌਸਮ ਹੋਇਆ ਪਿਆ, ਪਿੱਛੇ ਤੁਸੀਂ ਦੇਖ ਸਕਦੇ ਹਵਾ ਬਹੁਤ ਚੱਲ ਰਹੀ ਹੈ ਠੰਡੀ ਠੰਡੀ, ਤਾਂ ਕਰਕੇ ਫਿਰ ਮੈਂ ਇੱਧਰ ਆ ਗਈ। ਮੈਂ ਕਿਹਾ ਵੀ ਮੈਂ ਦੇਖ ਕੇ ਆਉਂਦੀ ਹਾਂ, ਕਿਉਂਕਿ ਜਿਹੜੀ ਕੁਦਰਤੀ ਹਵਾ ਹੁੰਦੀ ਆ ਹੈ ਨਾ, ਇਹਦਾ ਇੱਕ ਅਲੱਗ ਹੀ ਖੁਸ਼ੀ ਜਿਹੀ ਹੁੰਦੀ ਆ, ਠੰਡੀ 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 ਹਵਾ। ਬਾਕੀ ਜਿਹੜਾ ਆਪਾਂ ਏਸੀਆਂ ਦੇ ਵਿੱਚ ਬਹਿੰਦੇ ਹਾਂ ਤਾਂ ਚਲੋ ਮਜਬੂਰੀਆਂ ਆਪਣੀਆਂ ਗਰਮੀ ਦੇ ਵਿੱਚ, ਤੇ ਪਰ ਏਸੀ ਦੀ ਹਵਾ ਆਪਣੇ ਲਈ ਚੰਗੀ ਤਾਂ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ। ਪਰ ਇਸ ਵਾਰੀ ਗਰਮੀ ਬਹੁਤ ਜ਼ਿਆਦਾ ਪਈ ਹੈ, ਗਰਮੀ ਇੱਕਦਮ ਪਿਛਲੇ ਵਾਰ ਨਾਲੋਂ ਰਿਕਾਰਡ ਤੋੜ ਗਈ ਹੈ ਗਰਮੀ। ਸੋ ਤਾਂ ਕਰਕੇ ਇੱਕ ਬਹਿਣਾ ਪੈਂਦਾ, ਜਦੋਂ ਬਾਹਰ ਪੱਖੇ ਥੱਲੇ ਨਹੀਂ ਬੈਠਿਆ ਜਾਂਦਾ, ਜਾਨ ਨਿਕਲਣ ਵਾਲੀ ਹੋ ਜਾਂਦੀ ਆ, ਸੋ ਤਾਂ ਕਰਕੇ ਬਹਿਣਾ ਪੈਂਦਾ। ਪਰ ਜਿਹੜੀ ਆਹ ਹਵਾ ਗੀ, ਇਹ ਤਾਂ ਜੀ ਇਹਦੀ ਕੋਈ ਰੀਸ ਨਹੀਂ ਕਰ ਸਕਦਾ, ਇਹਦੀ ਕੋਈ ਰੀਸ ਏਸੀ ਵੀ ਨਹੀਂ ਕਰ ਸਕਦਾ, ਹੈ ਨਾ। ਪੁਰਾਣੇ ਬਜ਼ੁਰਗ ਆਪਣੇ ਦੇਖੋ ਦਰੱਖਤਾਂ ਥੱਲੇ ਮੰਜੇ ਡਾਹ ਕੇ ਬਹਿੰਦੇ ਸੀ, ਸੋ ਉਦੋਂ ਕਿਹੜੇ ਏਸੀ ਹੁੰਦੇ ਸੀਗੇ। ਤੇ ਬਾਕੀ ਤਾਂ ਕਰਕੇ ਮੈਂ ਜਦੋਂ ਠੰਡੀ ਹਵਾ ਚੱਲਦੀ ਹੁੰਦੀ ਮੈਂ ਇੱਧਰ ਆ ਜਾਂਦੀ ਹੁੰਦੀ, ਕਿਉਂਕਿ ਇੱਧਰਲੀ ਸਾਈਡ ਨਾ ਸਾਡੇ ਦਰੱਖਤ ਆ। ਤੇ ਬਾਕੀ ਫਿਰ ਥੋੜ੍ਹਾ ਜਿਹਾ ਗੇੜਾ ਜਿਹਾ ਮਾਰ ਕੇ ਵਾਪਸ ਮੁੜ ਜਾਂਦੀ ਹੁੰਦੀ ਹਾਂ। ਤੇ ਹੁਣ ਵੈਸੇ ਮੈਂ ਚੱਲਦੀ ਹਾਂ ਅੰਦਰ, ਕਿਉਂਕਿ ਅਰਮਾਨ ਦੇ ਡੈਡੀ ਆਉਣ ਵਾਲੇ ਆ, ਤੇ ਚਾਹ ਵਗੈਰਾ ਮੈਂ ਬਣਾ ਕੇ ਰੱਖ ਲਈ, ਅਸੀਂ ਪੀ ਲਈ ਆ। ਤੇ ਇੱਧਰੋਂ ਹਾਰਨ ਵੱਜਦੇ ਸੀਗੇ, ਮੈਨੂੰ ਲੱਗਿਆ ਵੀ ਆ ਗਏ ਨੇ। ਤੇ ਚਲੋ ਜੀ, ਪਰ ਹਾਲੇ ਆਏ ਨਹੀਂ ਆ। ਚਲੋ ਆਪਾਂ ਚੱਲਦੇ ਹਾਂ ਅੰਦਰ, ਕਿਉਂਕਿ ਜਾਣਾ ਹੀ ਪੈਣਾ, ਅੰਦਰ ਵੀ ਕੰਮ ਧੰਦਾ ਕਰਨਾ ਹਨਾ। ਹਾਂਜੀ ਲਓ ਜੀ, ਹੁਣ ਮੈਂ ਆ ਗਈ ਰਸੋਈ ਦੇ ਵਿੱਚ ਤੇ ਮੈਂ ਲੱਗਦੀ ਹਾਂ ਹੁਣ ਥੋੜ੍ਹੇ ਜਿਹੇ ਭਾਂਡੇ ਮਾਂਜਣ। ਭਾਂਡੇ ਇਕੱਠੇ ਹੋਏ ਪਏ ਨੇ ਤੇ ਅਰਮਾਨ ਦੇ ਡੈਡੀ ਬਸ ਆਉਣ ਵਾਲੇ ਆ, ਤੇ ਫਿਰ ਉਹਨਾਂ ਨੂੰ ਵੀ ਚਾਹ ਪਾਣੀ ਵਗੈਰਾ ਦੇਣਾ ਗਾ, ਤੇ ਉਸ ਤੋਂ ਬਾਅਦ ਆਪਾਂ ਕਰਨੀ ਆ ਆਥਣ ਦੀ ਤਿਆਰੀ। ਤੇ ਸੋ ਬਲੌਗ ਤੁਸੀਂ ਬਣੇ ਰਹੋ। ਬਾਕੀ ਜੀ ਅੱਜ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਆਪਣੇ ਜਿਹੜੇ ਵਿਊਅਰਸ ਦੇ ਕਾਫੀ ਕਮੈਂਟ ਆਏ ਸੀ, ਆਪਾਂ ਵੀਡੀਓ ਪਾਈ ਸੀ ਨਾ pehaljojenasakeem ਦੀ, ਉਹਦੇ ਸੰਬੰਧਿਤ ਆਪਾਂ ਨੂੰ ਕਾਫੀ ਕਮੈਂਟ ਆਏ ਸੀ ਵੀ ਜਿਹੜਾ ਫਾਰਮ ਆ ਕਿੱਥੇ ਭਰਨੇ ਆ, ਕਿਵੇਂ ਭਰਨੇ ਆ, ਕਦੋਂ ਭਰਨੇ ਆ, ਤੇ ਉਹ ਵੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਨਾਲ ਹੀ ਆਪਾਂ ਇਹ ਵੀ ਸ਼ੇਅਰ ਕਰਾਂਗੇ ਜਿਹੜਾ 30 ਤੋਂ 40 ਹਜ਼ਾਰ ਰੁਪਏ ਜੀ ਵੀ ਕਿਹਨੂੰ ਜ਼ਿਆਦਾ ਲਾਭ ਆ ਉਹਦੇ ਵਿੱਚ, ਯਾਨੀ ਕਿ ਸਕੀਮ ਦੇ ਵਿੱਚ ਕਿਹਨੂੰ ਘੱਟ ਲਾਭ ਆ, ਉਹ ਸਾਰਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖ ਲਿਓ। ਤੇ ਮੈਂ ਹੁਣ ਮਾਂਜ ਲਵਾਂ ਭਾਂਡੇ, ਫਿਰ ਉਸ ਤੋਂ ਬਾਅਦ ਦੇਖਾਂਗੇ ਆਥਣ ਦੀ ਜਿਹੜੀ ਦਾਲ ਸਬਜ਼ੀ ਆ। ਤੇ ਵੈਸੇ ਤਾਂ ਆਪਾਂ ਸਵੇਰੇ ਬਣਾਈ ਸੀ ਮੂੰਗੀ ਦਾਲ, ਉਹੀ ਪਈ ਆ, ਤੇ ਉਹਨੂੰ ਤੜਕਾ ਲਾ ਲੈਣਾ। ਤੇ ਬਾਕੀ ਆਪਾਂ ਚੌਲ ਵੀ ਭਿਉਂਤੇ ਪਏ ਆ, ਚੌਲ ਵੈਸੇ ਬਣਾਉਣੇ ਨਹੀਂ ਆ ਜੀ ਆਪਾਂ, ਤੁਸੀਂ ਸੋਚੋਗੇ ਭਿਉਂਤੇ ਪਏ ਵੀ ਚੌਲ ਬਣਾਉਣੇ ਹੋਣਗੇ, ਕਿਉਂਕਿ ਆਪਾਂ ਬਣਾਉਣਾ ਸਾਂਬਰ ਡੋਸਾ। ਸਾਂਬਰ ਡੋਸਾ ਅੱਜ ਨਹੀਂ ਬਣਾਉਣਾ ਜੀ, ਹਲੇ 2 ਦਿਨ ਲੱਗਣਗੇ ਇਹਨੂੰ ਤਿਆਰ ਹੋਣ ਲੱਗੇ।
ਤੇ ਆਪਾਂ ਚੌਲ ਭਿਉਂਤੇ ਨੇ, ਫਿਰ ਕਾਲੇ ਧੋਤੇ ਹੋਏ ਮਾਂਹ ਦੀ ਦਾਲ ਉਹ ਵੀ ਭਿਉਂ ਕੇ ਰੱਖਾਂਗੇ ਤੇ ਫਿਰ ਨਾਰੀਅਲ ਦੀ ਚਟਨੀ ਵਗੈਰਾ ਵੀ ਬਣੂਗੀ, ਆਲੂ ਦੀ ਸੁੱਕੀ ਸਬਜ਼ੀ। ਹਾਲੇ 2 ਦਿਨ ਲੱਗਣਗੇ ਇਹਨੂੰ ਤਿਆਰ ਹੋਣ ਲੱਗੇ, ਫੇਰ ਹੀ ਉਹ ਵਧੀਆ ਟੇਸਟ ਆਉਂਦਾ, ਵਧੀਆ ਸਵਾਦ ਆਉਂਦਾ ਗਾ ਹਨਾ। ਤੇ ਬਾਕੀ ਮੈਂ ਹੁਣ ਫਟਾਫਟ ਭਾਂਡੇ ਮਾਂਜ ਲਵਾਂ, ਫਿਰ ਆਪਾਂ ਕਰਦੇ ਹਾਂ ਜੀ ਵਲੌਗ ਨੂੰ ਅੱਗੇ ਕੰਟੀਨਿਊ।
ਹਾਂਜੀ, ਆਪਣੇ ਨਿਕਲਿਆ ਸੀ ਜੀ ਅੱਜ ਆ ਸਪੋਲੀਆ, ਛੋਟਾ ਸੱਪ ਜਨੀ, ਤੇ ਇਹ ਗੇਟ ਦੇ ਕੋਲ ਅੰਦਰ ਵੜ ਰਿਹਾ ਸੀਗਾ ਤੇ ਉਦੋਂ ਬਾਅਦ ਫਿਰ ਉੱਥੇ ਖੱਡ ਸੀਗੀ ਬਾਥਰੂਮਾਂ ਦੇ ਕੋਲ, ਉਹਦੇ ਵਿੱਚ ਵੜ ਗਿਆ। ਫਿਰ ਮੇਰੇ ਹਸਬੈਂਡ ਨੇ ਉਹਦੇ ਵਿੱਚ ਪਾਣੀ ਭਰਤਾ ਮੋਟਰ ਦੇ ਜ਼ਰੀਏ ਤੇ ਫਿਰ ਉਹਦੇ ਨਾਲ ਹੀ ਬਾਹਰ ਨਿਕਲਿਆ ਆ। ਹੁਣ ਇਹ ਬਾਹਰਲੀ ਸਾਈਡ ਆ ਗਿਆ ਜ਼ਮੀਨ ਦੇ ਵਿੱਚ ਤੇ ਇਹ ਕਹਿੰਦੇ ਵੀ ਚਲ ਕਿਉਂ ਮਾਰਨਾ, ਚੱਕ ਕੇ ਦੂਰ ਸਿੱਟ ਰਹੇ ਨੇ, ਪਰ ਇਹ ਵਾਪਸ ਮੁੜ ਮੁੜ ਕੇ ਇੱਧਰ ਨੂੰ ਹੀ ਆਈ ਜਾ ਰਿਹਾ। ਤੇ ਸਾਨੂੰ ਐ ਵੀ ਚਲੋ ਜੀਵ ਜੰਤੂ ਕਿਉਂ ਮਾਰਨਾ। ਤੇ ਫਿਰ ਇਹਨੂੰ ਉਹਨਾਂ ਨੂੰ ਪਰੇ ਨੂੰ ਸੜਤਾ ਸੀਗਾ, ਜਦੋਂ ਜਿਹੜੀ ਸਾਈਡ ਨੂੰ ਤੂਤ ਆ ਨਾ, ਉੱਧਰ ਨੂੰ ਇਹਨਾਂ ਨੇ ਉਹ ਕਰਤਾ ਸੀ, ਧੁੱਪ ਭਜਾਤਾ ਸੀਗਾ। ਤੇ ਬਾਕੀ ਫਿਰ ਅਸੀਂ ਉਹ ਤੋਂ ਬਾਅਦ ਇੱਕ ਦੋ ਵਾਰੀ ਦੇਖਿਆ ਵੀ ਵਾਪਸ ਤਾਂ ਨਹੀਂ ਆ ਗਿਆ। ਐ ਹੁੰਦਾ ਵੀ ਚਲੋ ਹਨਾ, ਇੱਥੇ ਆਸੇ-ਪਾਸੇ ਬਹੁਤ ਫਿਰਦੀ ਰਹਿੰਦੇ ਨੇ, ਵੀ ਕਿਉਂ ਮਾਰਨਾ। ਤੇ ਕਈ ਵਾਰੀ ਜੇ ਕੋਈ ਘਰ ਦੇ ਅੰਦਰ ਹੀ ਚਲੇ ਜਾਂਦਾ, ਫਿਰ ਉਹ ਤਾਂ ਚਲੋ ਮਾਰਨਾ ਹੀ ਪੈਂਦਾ। ਦੇਖੋ ਜੀ ਕਿਹੋ ਜਿਹਾ ਗਾ ਨਾ।
ਹਾਂਜੀ, ਲਓ ਜੀ, ਹੁਣ ਆਪਾਂ ਵਲੌਗ ਨੂੰ ਕਰ ਰਹੇ ਹਾਂ ਅੱਗੇ ਕੰਟੀਨਿਊ। ਆਪਾਂ ਜੀ ਪਰਸੋਂ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਆਪਾਂ pehaljojenasakeem ਬਾਰੇ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਉਦੋਂ ਬਾਅਦ ਨਾ ਕਮੈਂਟ ਆਏ ਆਪਾਂ ਨੂੰ, ਇੱਕ ਤਾਂ ਕਮੈਂਟ ਇਹ ਆਏ ਵੀ ਜਿਹੜੇ ਫਾਰਮ ਆ ਕਿੱਥੋਂ ਮਿਲਣਗੇ, ਕਿਵੇਂ ਭਰਨੇ ਆ, ਕਿੱਥੇ ਜਮ੍ਹਾਂ ਕਰਾਉਣੇ ਆ। ਕੁਛ ਕਮੈਂਟ ਆਏ ਵੀ ਜਿਹੜੀ ਸਕੀਮ ਆ ਕਿੱਥੇ ਕਿੱਥੇ ਲਾਗੂ ਹੋ ਚੁੱਕੀ ਆ। ਤੇ ਕੁਛ ਕਮੈਂਟ ਇਹ ਵੀ ਆਏ ਜਿਹੜੀ ਪੇਮੈਂਟ ਨੂੰ ਲੈ ਕੇ, ਜਿਹੜੀ 1100 ਰੁਪਇਆ ਮੈਂ ਤੁਹਾਨੂੰ ਕਿਹਾ ਸੀ ਵੀ ਇੱਕ ਯੂਨੀਫਾਰਮ ਦੇ ਮਿਲਣੇ ਆ। ਸੋ ਆਪਾਂ ਸਾਰੇ ਤੁਹਾਡੇ ਨਾਲ ਹੁਣ ਸ਼ੇਅਰ ਕਰਾਂਗੇ ਵੀਡੀਓ 'ਚ, ਚੰਗੀ ਤਰ੍ਹਾਂ ਤੁਸੀਂ ਵੀਡੀਓ ਨੂੰ ਸਮਝ ਲਿਓ, ਦੇਖ ਲਿਓ ਜੀ, ਫਿਰ ਉਸ ਤੋਂ ਬਾਅਦ ਫੈਸਲਾ ਤੁਹਾਡਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਇਹ ਸਕੀਮ ਆ, ਇਹ ਦੋ ਸਰਕਾਰਾਂ ਦੇ ਥੱਲੇ ਆਉਂਦੀ ਆ, ਠੀਕ ਹੈ, ਸੂਬਾ ਸਰਕਾਰ ਤੇ ਸੈਂਟਰ ਸਰਕਾਰ। ਤੁਹਾਡੇ ਕਹਿਣ ਤੇ ਮੈਂ ਚੰਗੀ ਤਰ੍ਹਾਂ ਇਸ ਬਾਰੇ ਪੜਤਾਲ ਕਰਕੇ, ਚੰਗੀ ਤਰ੍ਹਾਂ ਸਰਚ ਕਰਕੇ ਫਿਰ ਮੈਂ ਤੁਹਾਡੇ ਲਈ ਸਾਰੀ ਜਾਣਕਾਰੀ ਲੈ ਕੇ ਆਈ ਹਾਂ। ਸੋ ਪਲੀਜ਼ ਚੰਗੀ ਤਰ੍ਹਾਂ ਵੀਡੀਓ ਨੂੰ ਜ਼ਰੂਰ ਦੇਖਿਓ। ਦੇਖੋ ਜੀ, ਜਿਹੜਾ ਤਾਂ ਟ੍ਰੇਨਿੰਗ ਹੋਣੀ ਆ ਉਹ ਸੈਂਟਰ ਸਰਕਾਰ ਵੱਲੋਂ ਹੋਣੀ ਆ ਤੇ ਜਿਹੜਾ ਕੰਮ ਮਿਲਣਾ ਉਹ ਸੂਬਾ ਸਰਕਾਰ ਨੇ ਦੇਣਾ। ਜਿਹੜੀ ਯੂਨੀਫਾਰਮ ਦੀ ਕਟਿੰਗ ਹੋ ਕੇ ਆਉਣੀ ਆ, ਤੁਸੀਂ ਸਿਲਾਈ ਕਰਨੀ ਆ, ਉਹ ਸੂਬਾ ਸਰਕਾਰ ਨੇ ਕੰਮ ਦੇਣਾ ਜੀ ਆਪਾਂ ਨੂੰ, ਠੀਕ ਹੈ ਜੀ। ਸਕੀਮ ਆ ਇਹ ਮਤਲਬ ਕਿ ਤੁਸੀਂ ਜਿਹੜੀ ਸੈਂਟਰ ਸਰਕਾਰ ਦੀ ਸਕੀਮ ਆ ਉਹ ਥੋੜ੍ਹੀ ਜਿਹੀ ਅਲੱਗ ਸਕੀਮ ਆ, ਠੀਕ ਆ, ਪਰ ਹੈਗੀ ਉਹ ਮਤਲਬ ਕਿ ਤੁਹਾਡੇ ਫਾਇਦੇ ਲਈ ਹੋਈ ਆ। ਦੇਖੋ ਕਿੱਦਾਂ ਉਹਨਾਂ ਦੀ ਨਾ ਤੁਸੀਂ ਸਰਚ ਵੀ ਕਰ ਸਕਦੇ ਹੋ, ਪਤਾ ਵੀ ਕਰ ਸਕਦੇ ਹੋ। ਵੈਸੇ ਉਹਨਾਂ ਦੀ ਤਾਂ ਜਿਹੜੀ ਸਕੀਮ ਆ ਕਾਫੀ ਮਹੀਨੇ ਪਹਿਲਾਂ ਲਾਗੂ ਹੋ ਚੁੱਕੀ ਆ।
ਉਹ ਹੈਗੀ ਹੈ ਜੀ ਵਿਸ਼ਵਕਰਮਾ ਯੋਜਨਾ ਸਕੀਮ, ਠੀਕ ਹੈ, ਉਹ ਪ੍ਰਧਾਨ ਮੰਤਰੀ ਵੱਲੋਂ ਲਾਗੂ ਕੀਤੀ ਗਈ ਆ। ਉਹਦੇ ਵਿੱਚ ਚਾਹੇ ਤੁਸੀਂ ਕਾਰਪੈਂਟਰ ਹੋ, ਸਿਲਾਈ ਕਰਦੇ ਹੋ, ਤੁਸੀਂ ਤੁਹਾਡਾ ਮਤਲਬ ਕਿ ਧੋਬੀ ਦਾ ਕੰਮ ਹੈ, ਚਾਹੇ ਤੁਹਾਡਾ ਮੋਚੀ ਦਾ ਕੰਮ ਹੈ, ਕੋਈ ਵੀ ਕਾਰੋਬਾਰ ਜਿਹੜਾ ਤੁਹਾਡੇ ਜਾਂ ਤੁਹਾਡੇ ਮੰਮੀ ਡੈਡੀ ਚਲਾ ਰਹੇ ਸੀ ਜਾਂ ਤੁਸੀਂ ਚਲਾ ਰਹੇ ਹੋ, ਤੁਹਾਡਾ ਕੰਮ ਵਧੀਆ ਚਲਾਇਆ ਹੋਇਆ ਤੁਸੀਂ, ਠੀਕ ਹੈ, ਤੇ ਉਹਦੀ ਤੁਹਾਨੂੰ ਪੂਰੀ ਨੌਲੇਜ ਆ, ਤਾਂ ਤੁਸੀਂ ਉਹਦੇ ਬੇਸ ਤੇ ਇਹਦਾ ਫਾਇਦਾ ਜਿਹੜਾ ਲਾਭ ਉਹ ਲੈ ਸਕਦੇ ਹੋ, ਠੀਕ ਹੈ ਜੀ। ਤੇ ਕੋਈ ਵੀ ਤੁਹਾਡਾ ਕੰਮ ਆ ਉਹ ਜਿਹੜਾ ਇਹਦੇ ਅੰਡਰ ਆਉਂਦਾ ਗਾ, ਜਿਹੜਾ ਆਪਣੀ ਵਿਸ਼ਵਕਰਮਾ ਯੋਜਨਾ ਸਕੀਮ ਆ, ਠੀਕ ਹੈ, ਉਹਦੇ ਵਿੱਚ ਹੀ ਦਰਜੀ ਦਾ ਕੰਮ ਆਉਂਦਾ, ਠੀਕ ਹੈ ਜੀ। ਉਹ ਜਿਹੜੀ ਟ੍ਰੇਨਿੰਗ ਦਾ ਕੰਮ ਦੇਣਾ ਉਹ 1 ਮਹੀਨੇ ਦਾ ਸਰਕਾਰ ਵੱਲੋਂ, ਸੈਂਟਰ ਵੱਲੋਂ ਆ ਜੀ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਵੀ ਤੁਹਾਡੀ ਟ੍ਰੇਨਿੰਗ ਹੋਣੀ ਕਿੱਥੇ ਆ, ਤੁਹਾਨੂੰ ਪਤਾ ਕਿਵੇਂ ਚੱਲੂ ਵੀ ਤੁਹਾਡੀ ਟ੍ਰੇਨਿੰਗ ਕਿੱਥੇ ਹੋਣੀ ਆ ਤੇ ਸੂਬਾ ਸਰਕਾਰ ਦਾ ਉਹ 'ਚ ਕੀ ਰੋਲ ਆ, ਉਹ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਇਹ ਸਕੀਮ ਆ ਇਹ ਸਾਰੇ ਜ਼ਿਲ੍ਹਿਆਂ 'ਚ ਲਾਗੂ ਹੋ ਚੁੱਕੀ ਆ, ਬਸ ਚਾਲੂ ਹਾਲੇ ਕਿਤੇ ਕਿਤੇ ਹੋਈ ਆ, ਕੰਮ ਇਹਦਾ ਕਿਤੇ ਕਿਤੇ ਸ਼ੁਰੂ ਹੋਇਆ, ਜਿਵੇਂ ਸੰਗਰੂਰ ਦੇ ਵਿੱਚ ਟਰਾਇਲ ਹੋਇਆ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਜਿਹੜਾ ਕੰਮ ਇਹਦਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਲਾਗੂ ਸਾਰੇ ਜ਼ਿਲ੍ਹਿਆਂ 'ਚ ਹੋ ਗਈ ਆ, ਕੰਮ ਹਲੇ ਕਿਤੇ ਕਿਤੇ ਸ਼ੁਰੂ ਹੋਇਆ, ਹੌਲੀ ਹੌਲੀ 1-1.5 ਮਹੀਨੇ ਸਾਰੇ ਮੈਨੂੰ ਲੱਗਦਾ ਸਾਰੇ ਜ਼ਿਲ੍ਹਿਆਂ 'ਚ ਕੰਮ ਇਹਦਾ ਸ਼ੁਰੂ ਹੋ ਜਾਊਗਾ। ਅੱਛਾ, ਹੁਣ ਤੁਸੀਂ ਸੈਂਟਰ ਦਾ ਤੁਹਾਨੂੰ ਪਤਾ ਕਿਵੇਂ ਲੱਗੂ, ਹਨਾ, ਤੁਸੀਂ ਕਿਵੇਂ ਇਹਦਾ ਮਤਲਬ ਕਿ ਲਾਭ ਲੈ ਸਕਦੇ ਹੋ, ਤਾਂ ਤੁਸੀਂ ਕੀ ਕਰਨਾ, VDP ਦੇ ਦਫ਼ਤਰ ਜਾਣਾ ਜੀ। ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਕਹਿਣਾ ਕਿ ਅਸੀਂ ਆਪਦੇ ਪਿੰਡ ਦੇ ਵਿੱਚ ਇਹਦਾ ਸੈਂਟਰ ਲੈ ਕੇ ਜਾਣਾ ਚਾਹੁੰਦੇ ਹਾਂ। ਤਾਂ ਉਹਨਾਂ ਦੇ ਦਫ਼ਤਰ 'ਚ ਇੱਕ ਬੰਦਾ ਆਊਗਾ ਜਿਹੜਾ ਆ ਕੇ 5 ਜਾਣਿਆਂ ਦਾ ਇੱਕ 5 ਮੈਂਬਰੀ ਕਮੇਟੀ ਬਣਾਊਗਾ, 5 ਜਾਣਿਆਂ ਦਾ ਗਰੁੱਪ ਬਣਾਊਗਾ, ਉਹਨਾਂ ਦੇ ਫਾਰਮ ਭਰੂਗਾ, ਫਿਰ ਉਹਨਾਂ ਨੂੰ ਫਾਰਮ ਦੇ ਕੇ ਜਾਊਗਾ, ਸਭ ਕੁਝ ਸਮਝਾ ਕੇ ਜਾਊਗਾ, ਠੀਕ ਹੈ। ਤਾਂ ਉਹ 5 ਬੰਦੇ ਜਾਂ 5 ਲੇਡੀਜ਼ ਜੋ ਵੀ ਹੋਣਗੀਆਂ ਉਹ ਅੱਗੇ ਹੋਰ ਲੇਡੀਜ਼ ਨੂੰ ਤਿਆਰ ਕਰਨਗੀਆਂ, ਕਹਿਣਗੀਆਂ ਹਨਾ ਵੀ ਤੁਸੀਂ ਮੈਂਬਰ ਬਣੋ, ਉਹਨਾਂ ਨੂੰ ਵੀ ਉਹ ਮੈਂਬਰ ਬਣਾਉਣਗੀਆਂ, ਤਾਂ ਉਹਨਾਂ ਦੇ ਵੀ ਫਾਰਮ ਉਹ 5 ਜਾਣੀਆਂ ਭਰਨਗੀਆਂ ਤੇ ਉਹ ਆਪ ਹੀ ਉਹਨਾਂ ਨੇ ਜਮ੍ਹਾਂ ਕਰਾਉਣੇ ਆ, ਠੀਕ ਹੈ ਜੀ। ਤੇ ਇਹ ਤਾਂ ਹੋ ਗਿਆ ਵੀ ਫਾਰਮ ਕਿੱਥੋਂ ਆਪਾਂ ਨੂੰ ਮਿਲਣੇ ਆ, ਕਿਵੇਂ ਆਪਾਂ ਜਮ੍ਹਾਂ ਕਰਾਉਣੇ ਆ। ਤੇ ਜਿਹੜੀ ਸੈਲਰੀ ਵੀ ਆਉਣੀ ਆ ਜੀ, ਆਪਾਂ ਇੱਕ ਚੀਜ਼ ਹੋਰ ਨਾਲ ਕਲੀਅਰ ਕਰ ਦਈਏ, ਉਹ ਸੈਲਰੀ ਉਹ 5 ਜਾਣੀਆਂ ਦੇ ਥਰੂ ਆਉਣੀ ਆ, 5 ਜਾਣਿਆਂ ਦੇ ਥਰੂ ਜਾਂ ਜਾਣੀਆਂ ਜਾਣੀਆਂ ਜੋ ਵੀ ਹੋਣਗੇ ਜਿਨ੍ਹਾਂ ਦਾ ਗਰੁੱਪ ਬਣੂਗਾ ਉਹਨਾਂ ਦੇ ਥਰੂ ਤੁਹਾਨੂੰ ਆਉਣੀ ਆ, ਉਹਨਾਂ ਦੇ ਜ਼ਰੀਏ ਆਉਣੀ ਆ, ਸਿੱਧੀ ਤੁਹਾਡੇ ਅਕਾਊਂਟਾਂ 'ਚ ਨਹੀਂ ਆਉਣੀ। ਪਹਿਲਾਂ ਉਹਨਾਂ ਦੇ ਅਕਾਊਂਟਾਂ 'ਚ ਆਉਣੀ ਆ, ਫਿਰ ਉਹਨਾਂ ਨੇ ਹੀ ਅੱਗੇ ਉਹ ਜਿਹੜੀ ਪੇਮੈਂਟ ਆ ਵੰਡਣੀ ਆ। ਅੱਛਾ, ਇਹ ਹੋ ਗਿਆ। ਹੁਣ ਇੱਕ ਚੀਜ਼ ਹੋਰ, ਫਾਰਮ ਭਰਨ ਤੋਂ ਬਾਅਦ ਤੁਹਾਡੀ 1 ਮਹੀਨੇ ਦੀ ਟ੍ਰੇਨਿੰਗ ਹੋਣੀ ਆ, ਮੈਂ ਪਹਿਲੀ ਵੀਡੀਓ 'ਚ ਵੀ ਸ਼ੇਅਰ ਕਰਿਆ ਸੀ।
ਉਹ ਟ੍ਰੇਨਿੰਗ ਤੁਹਾਡੀ ਜੀ VDP ਵਾਲਿਆਂ ਨੇ ਦੱਸਣਾ ਵੀ ਤੁਹਾਡੀ ਟ੍ਰੇਨਿੰਗ ਹੋਣੀ ਕਿੱਥੇ ਆ। ਤੁਸੀਂ ਉਹ ਟ੍ਰੇਨਿੰਗ ਤੁਹਾਡੀ ਹੋ ਸਕਦਾ 15 ਦਿਨ ਦੀ ਹੋਵੇ, ਹੋ ਸਕਦਾ ਮਹੀਨੇ ਦੀ ਹੋਵੇ। ਵੈਸੇ ਕਹਿਣ ਤੇ ਆ ਰਿਹਾ ਮਹੀਨੇ ਦੀ ਟ੍ਰੇਨਿੰਗ ਆ, 15 ਤੋਂ ਮਹੀਨੇ ਦੇ ਵਿੱਚ ਹੋ ਸਕਦੀ ਹੈ ਜੀ। ਤੇ ਤੁਸੀਂ ਜਿਹੜੀ ਟ੍ਰੇਨਿੰਗ ਹੈ ਜੀ, ਇਹਦਾ ਜਿਹੜਾ ਖਰਚਾ ਹੋਊਗਾ, ਰੋਜ਼ ਦਾ 500 ਰੁਪਇਆ ਖਰਚਾ ਉਹ ਸੈਂਟਰ ਸਰਕਾਰ ਵੱਲੋਂ ਹੋਊਗਾ, ਤੁਹਾਨੂੰ ਦਿੱਤਾ ਜਾਊਗਾ। ਰੋਜ਼ ਦਾ 500 ਰੁਪਇਆ ਤੁਹਾਨੂੰ ਉਹਦਾ ਦਿੱਤਾ ਜਾਊਗਾ। ਉੱਥੇ ਜਦੋਂ ਟ੍ਰੇਨਿੰਗ ਕਰਨ ਜਾਓਗੇ, ਤੁਹਾਡਾ ਜਿਹੜਾ ਖਰਚਾ ਪਾਣੀ, ਖਰਚਾ ਮਤਲਬ ਤੁਹਾਡਾ ਆਉਣ ਜਾਣ ਦਾ ਜਿਹੜਾ ਖਰਚਾ ਉਹ ਸਰਕਾਰ ਵੱਲੋਂ ਹੋਊਗਾ, ਰੋਟੀ ਪਾਣੀ ਤੁਹਾਡਾ ਹੋਊਗਾ, ਉਹ ਤੁਸੀਂ ਆਪਦਾ ਲੈ ਕੇ ਜਾਣਾ ਚਾਹੇ ਆਪਦਾ ਖਾਣਾ, ਉਹ ਤੁਸੀਂ ਆਪਦਾ ਆਪ ਦੇਖ ਸਕਦੇ ਹੋ। ਤੇ ਜਿਹੜਾ 500 ਰੁਪਇਆ ਤੁਹਾਨੂੰ ਮਿਲਣਾ ਉਹ ਵੀ VDP ਵਾਲੇ ਦੇ ਜ਼ਰੀਏ ਮਿਲਣਾ ਤੁਹਾਨੂੰ, ਸਿੱਧਾ ਸਰਕਾਰ ਨੇ ਨਹੀਂ ਦੇਣਾ, ਉਹਨਾਂ ਦੇ ਜ਼ਰੀਏ ਸਰਕਾਰ ਨੇ ਤੁਹਾਨੂੰ ਦੇਣਾ। ਠੀਕ ਹੈ ਜੀ, ਇਹ ਹੋ ਗਿਆ ਇੱਕ ਤਾਂ। ਅੱਛਾ, ਜਿਹੜਾ ਕੰਮ ਮਿਲਣਾ, ਕੱਪੜੇ ਕਟਿੰਗ ਹੋ ਕੇ ਆਉਣੀ ਹੈ, ਸਟਿਚ ਤੁਸੀਂ ਕਰਨੇ ਆ, ਉਹ ਕੰਮ ਤੁਹਾਨੂੰ ਸੂਬਾ ਸਰਕਾਰ ਨੇ ਦੇਣਾ। ਟ੍ਰੇਨਿੰਗ ਸੈਂਟਰ ਸਰਕਾਰ ਨੇ ਦੇਣੀ ਹੈ ਜੀ, ਪ੍ਰਧਾਨ ਮੰਤਰੀ ਨੇ, ਤੇ ਜਿਹੜਾ ਕੰਮ ਹੈ ਉਹ ਮੁੱਖ ਮੰਤਰੀ ਵੱਲੋਂ ਆ, ਉਹ ਸੂਬਾ ਸਰਕਾਰ ਨੇ ਦੇਣਾ। ਇਹ ਚੀਜ਼ ਧਿਆਨ 'ਚ ਰੱਖ ਲਿਓ ਆਪਦੇ, ਠੀਕ ਹੈ ਜੀ। ਅੱਛਾ, ਇਹ ਤਾਂ ਹੋ ਗਿਆ ਵੀ ਆਪਾਂ ਕੰਮ ਆਪਾਂ ਨੂੰ ਕਿਹਨੇ ਦੇਣਾ ਹੈ, ਟ੍ਰੇਨਿੰਗ ਕਿੱਥੇ ਹੋਣੀ ਹੈ ਤੇ ਆਪਣਾ ਜਿਹੜਾ ਗਾ ਵੀ ਫਾਰਮ ਆਪਾਂ ਕਿੱਥੇ ਭਰਨੇ ਆ, ਸਾਰਾ ਤੁਹਾਡੇ ਨਾਲ ਸ਼ੇਅਰ ਹੋ ਗਿਆ। ਠੀਕ ਹੈ ਜੀ। ਅੱਛਾ, ਇੱਕ ਚੀਜ਼ ਹੋਰ ਆ ਵੀ ਇਹਦੇ ਵਿੱਚ ਨਾ ਕੁਛ ਕੁ ਕਮੈਂਟ ਆਏ ਸੀ, ਦੋ ਜਣਿਆਂ ਦੇ ਕਮੈਂਟ ਆਏ ਸੀ ਵੀ ਉਹ ਕਹਿੰਦੇ ਵੀ ਜਿਹੜੀ ਪੇਮੈਂਟ ਆ ਉਹ 1100 ਰੁਪਏ ਨਹੀਂ, 170 ਰੁਪਏ ਵੀ ਮਿਲ ਰਹੀ ਆ। ਠੀਕ ਹੈ ਜੀ। ਤੇ ਜਦੋਂ ਆਪਾਂ ਇਸ ਚੀਜ਼ ਬਾਰੇ ਵੀ ਪਤਾ ਕੀਤਾ ਵੀ ਕੀ ਇਹਦੇ ਵਿੱਚ ਸੱਚ ਆ ਤੇ ਕੀ ਝੂਠ ਆ, ਮੇਰਾ ਹੱਕ ਆ, ਮੇਰਾ ਫਰਜ਼ ਬਣਦਾ ਸਾਰੀ ਗੱਲ ਸਹੀ ਤੁਹਾਡੇ ਕੋਲ ਲੈ ਕੇ ਆਵਾਂ, ਵੀ ਉਦੋਂ ਬਾਅਦ ਫੈਸਲਾ ਤੁਹਾਡਾ ਵੀ ਤੁਸੀਂ ਕੰਮ ਕਰਨਾ ਨਹੀਂ ਕਰਨਾ। ਦੇਖੋ ਜੀ, ਜਿਹੜੇ 5 ਜਣਿਆਂ ਦਾ ਗਰੁੱਪ ਬਣਨਾ, ਉਹਨਾਂ ਦੇ ਥਰੂ ਸੈਲਰੀ ਆਉਣੀ ਹੈ, ਇਹ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ। ਹੁਣ ਇੱਥੇ ਇੱਕ ਚੀਜ਼ ਧਿਆਨ ਨਾਲ ਸੁਣਿਓ, ਉਹਨਾਂ ਨੂੰ ਕਮਿਸ਼ਨ ਜ਼ਿਆਦਾ ਆਉਣਾ ਜੀ, ਉਹਨਾਂ ਨੂੰ ਪੇਮੈਂਟ ਜ਼ਿਆਦਾ ਆਉਣੀ ਆ। ਠੀਕ ਹੈ ਜੀ। ਸਰਕਾਰ ਵੱਲੋਂ ਤਾਂ ਸਿੱਧੀ ਪੇਮੈਂਟ ਆਈ ਹੈ ਟੋਟਲ, ਉਹਨਾਂ ਨੇ ਅੱਗੇ ਤੁਹਾਨੂੰ ਪੇਮੈਂਟ ਵੰਡਣੀ ਹੈ। ਠੀਕ ਹੈ ਜੀ। ਹੁਣ ਉਹਨਾਂ ਦਾ ਕਮਿਸ਼ਨ ਕਿੰਨਾ, ਉਹਦੇ ਵਿੱਚੋਂ ਤੁਹਾਡੀ ਸੈਲਰੀ ਦੇ ਵਿੱਚੋਂ ਵੀ ਕਮਿਸ਼ਨ ਉਹਨਾਂ ਨੂੰ ਮਿਲਣਾ, ਕਿੰਨਾ ਮਿਲਣਾ ਕਿੰਨਾ ਨਹੀਂ ਮਿਲਣਾ ਉਹ ਹਾਲੇ ਕੁਛ ਨਹੀਂ ਪਤਾ, ਕਿਉਂਕਿ ਉਹ ਕੰਮ ਜਦੋਂ ਪੂਰਾ ਚਾਲੂ ਹੋ ਜੂ, ਲਾਗੂ ਹੋ ਜੂ, ਜਦੋਂ ਹੋਣ ਲੱਗ ਜੂਗਾ, ਚੱਲ ਪਊਗਾ, ਫਿਰ ਗੱਲ ਚੰਗੀ ਤਰ੍ਹਾਂ ਖੁੱਲ੍ਹ ਕੇ ਆਉਂਦੀ ਹੈ ਨਾ ਵੀ ਇੰਨਾ ਕਮਿਸ਼ਨ ਇਹ ਕੱਟ ਰਹੇ ਨੇ ਤੇ ਇੰਨਾ ਸਾਨੂੰ ਦੇ ਰਹੇ ਨੇ। ਠੀਕ ਹੈ, ਇਹ ਤੁਸੀਂ ਆਪ ਵੀ ਕਲੀਅਰ ਕਰ ਸਕਦੇ ਹੋ ਉੱਥੇ ਜਾ ਕੇ ਵੀ ਹਾਂਜੀ ਵੀ ਇਹਨਾਂ ਦਾ ਕਮਿਸ਼ਨ ਕਿੰਨਾ ਹੋਊਗਾ। ਉਹਨਾਂ ਨੂੰ ਤਾਂ ਹੀ ਤਾਂ ਜੀ ਉਹਨਾਂ ਦੇ ਜ਼ਰੀਏ ਪੇਮੈਂਟ ਆਉਣੀ ਆ, ਉਹਨਾਂ ਦਾ ਕਮਿਸ਼ਨ ਜ਼ਿਆਦਾ ਹੋਊਗਾ। ਜੇ ਤੁਸੀਂ ਹੈੱਡ ਬਣ ਜਾਂਦੇ ਹੋ, ਤੁਸੀਂ ਉਹ 5 ਮੈਂਬਰਾਂ ਦੇ ਵਿੱਚੋਂ ਤੁਸੀਂ ਇੱਕ ਹੁੰਦੇ ਹੋ, ਤਾਂ ਫਿਰ ਤੁਹਾਨੂੰ ਵੀ ਫਾਇਦਾ ਹੀ ਹੈ, ਤੁਹਾਡਾ ਮਤਲਬ ਕਿ ਫਿਰ ਉਹਦੇ 'ਚ ਤੁਹਾਨੂੰ ਪੇਮੈਂਟ ਜ਼ਿਆਦਾ ਮਿਲਣੀ ਹੈ। ਹੁਣ ਇੱਥੇ ਲੋਸ ਕਿੰਨਾ ਦਾ? ਲੋਸ ਉਹਨਾਂ ਦਾ ਜਿਨ੍ਹਾਂ ਨੇ ਥੱਲੇ ਕੰਮ ਕਰਨਾ, ਉਹ 5 ਬੰਦਿਆਂ ਤੇ ਥੱਲੇ ਕੰਮ ਕਰਨਾ ਜਿਨ੍ਹਾਂ ਨੇ। ਲੋਸ ਕਿਵੇਂ ਹੈ ਵੀ ਜੇ ਅਗਰ ਇਹ ਸੱਚ ਹੈ ਵੀ 170 ਰੁਪਏ ਮਿਲਣੇ ਆ, ਹਨਾ, ਤਾਂ ਫਿਰ ਓਬਵੀਅਸਲੀ 170 ਰੁਪਏ ਘੱਟ ਹੈ, ਕਿਉਂਕਿ ਮੁੱਖ ਮੰਤਰੀ ਜੀ ਨੇ ਆਪ ਕਿਹਾ ਜੀ ਵੀ 1100 ਰੁਪਏ ਮਿਲਣੇ ਆ, ਹਨਾ। ਹੁਣ ਇਹਦਾ ਵੀ ਪ੍ਰੂਫ ਆ, ਤੁਸੀਂ ਪੰਜਾਬੀ ਏਕਤਾ ਚੈਨਲ ਹੈ, ਤੁਸੀਂ ਸਰਚ ਕਰ ਲਿਓ YouTube ਤੇ ਪੰਜਾਬੀ ਏਕਤਾ ਚੈਨਲ ਵਾਲਿਆਂ ਦੇ, ਤੇ ਉਹਦੇ ਤੇ ਭਗਵੰਤ ਮਾਨ ਜੀ ਦੀ ਸਪੀਚ ਆ, ਉਹ ਤੁਸੀਂ ਸੁਣ ਲਿਓ, ਠੀਕ ਹੈ। ਉਹਨਾਂ ਨੇ ਕਲੀਅਰ ਦੱਸਿਆ ਵੀ 1100 ਰੁਪਏ, ਵੈਸੇ ਤਾਂ 1103 ਕਹਿ ਰਹੇ ਨੇ, ਬਟ 1100 ਰੁਪਏ, ਠੀਕ ਹੈ ਜੀ। ਸੋ ਬਾਕੀ 170 ਰੁਪਏ ਮਿਲੇ, ਅਗਰ ਥੱਲੇ ਵਾਲੇ ਨੂੰ 170 ਮਿਲ ਰਹੇ ਨੇ ਤੇ ਉੱਪਰਲੇ ਜਿਹੜੇ 5 ਬੰਦੇ ਉਹਨਾਂ ਨੂੰ ਕਮਿਸ਼ਨ ਕਿੰਨਾ ਮਿਲ ਰਿਹਾ ਉਹ ਹਾਲੇ ਕੁਛ ਕਲੀਅਰ ਨਹੀਂ ਆ, ਤੇ ਉਹ ਤੁਸੀਂ ਆਪ ਵੀ ਜਾ ਕੇ ਦਫ਼ਤਰ 'ਚ ਉੱਥੋਂ ਪਤਾ ਕਰ ਸਕਦੇ ਹੋ, BDP ਦੇ ਦਫ਼ਤਰ ਦੇ ਵਿੱਚ ਜਾ ਕੇ ਪਤਾ ਕਰ ਸਕਦੇ ਹੋ, ਠੀਕ ਹੈ ਜੀ। 5 ਜਾਣਿਆਂ ਦੇ ਫਾਰਮ ਉਹਨਾਂ ਨੇ ਭਰਨੇ ਆ, ਬਾਕੀ ਸਾਰਿਆਂ ਦੇ ਫਾਰਮ 5 ਬੰਦਿਆਂ ਨੇ ਭਰਨੇ ਆ। ਸੋ ਤੁਹਾਨੂੰ ਜਾਣ ਦੀ ਕਿਤੇ ਲੋੜ ਨਹੀਂ ਅਗਰ ਤੁਸੀਂ ਉਹਨਾਂ ਥੱਲੇ ਕੰਮ ਕਰਨਾ ਹੈ। ਜੇ ਤੁਹਾਨੂੰ ਕੰਮ ਵਧੀਆ ਆਉਂਦਾ, ਮੈਂ ਪਹਿਲਾਂ ਵੀ ਦੱਸਿਆ ਸੀ ਵਧੀਆ ਆਉਂਦਾ, ਬਹੁਤ ਸਾਫ਼ ਸਫਾਈ ਨਾਲ ਤੁਸੀਂ ਕੰਮ ਕਰ ਲੈਂਦੇ ਹੋ, ਐਕਸਪਰਟ ਹੋ ਤੁਸੀਂ, ਹਨਾ, ਫਿਰ ਤੁਸੀਂ ਹੈੱਡ ਵੀ ਬਣ ਸਕਦੇ ਹੋ, ਫਿਰ ਤੁਹਾਡੀ ਸੈਲਰੀ ਵੀ ਜ਼ਿਆਦਾ ਹੋਊ ਤੇ ਤੁਹਾਡਾ ਮਤਲਬ ਕਿ ਪੇਮੈਂਟ ਬਾਕੀਆਂ ਨਾਲੋਂ ਜ਼ਿਆਦਾ ਬਣੂਗੀ, ਠੀਕ ਹੈ ਜੀ। ਇਹ ਸੀ ਜੀ ਇਹ ਵੀਡੀਓ ਆਪਣਾ, ਜਿੰਨੀ ਡਿਟੇਲ ਮੈਨੂੰ ਪਤਾ ਲੱਗੀ ਆ ਸਾਰੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੇ ਬਾਕੀ ਅਗਰ ਹੋਰ ਵੀ ਇਹਦੀ ਕੋਈ ਅਪਡੇਟਸ ਆਉਂਦੀਆਂ ਆਪਾਂ ਤੁਹਾਨੂੰ ਉਹ ਵੀ ਸ਼ੇਅਰ ਕਰ ਦਾਂਗੇ। ਅਗਰ ਕੋਈ ਹੋਰ ਤੁਹਾਡਾ ਸਵਾਲ ਹੋ ਤੁਸੀਂ ਉਹ ਵੀ ਪੁੱਛ ਲਿਓ, ਆਪਾਂ ਉਹਦੇ ਤੇ ਵੀ ਪਤਾ ਕਰ ਲਾਂਗੇ ਚੰਗੀ ਤਰ੍ਹਾਂ ਵੀ ਕਿਵੇਂ ਹੈ ਕਿਵੇਂ ਨਹੀਂ ਆ। ਬਾਕੀ ਜਦੋਂ ਸਕੀਮ ਆਉਂਦੀ ਹੁੰਦੀ ਹੈ ਨਾ ਜੀ, ਉਦੋਂ ਕੁਛ ਕੁ ਗੱਲਾਂ ਜਿਹੜੀਆਂ ਹੁੰਦੀਆਂ ਕਲੀਅਰ ਛੇਤੀ ਨਹੀਂ ਹੁੰਦੀਆਂ, ਕਿਉਂਕਿ ਸਕੀਮ ਆਉਂਦੇ ਆਉਂਦੇ ਜਿਹੜਾ ਅੱਗੇ ਆਪਾਂ ਨੂੰ ਆ ਕੇ ਸਮਝਾਉਂਦਾ ਉਹਨੂੰ ਵੀ ਅੱਧੀਆਂ ਗੱਲਾਂ ਪਤਾ ਹੁੰਦੀਆਂ ਜਾਂ ਅੱਧੀ ਗੱਲ ਸਮਝ ਆਉਂਦੀ ਆ, ਤਾਂ ਆਪਣੇ ਤੱਕ ਆਉਂਦੀ ਆਉਂਦੀ ਉਹ ਗੱਲ ਅੱਧੀ ਰਹਿ ਜਾਂਦੀ ਆ। ਸੋ ਮੈਂ ਚੰਗੀ ਤਰ੍ਹਾਂ, ਮੈਨੂੰ ਨਹੀਂ ਲੱਗਦਾ ਵੀ ਇੰਨੀ ਗੱਲ ਤੁਹਾਨੂੰ ਕਿਸੇ ਨੇ ਸ਼ੇਅਰ ਕਰੀ ਹੋਣੀ ਆ। ਜਿਹੜੀ ਸਕੀਮ ਆ ਇਹ ਦੋ ਸਰਕਾਰਾਂ ਦੇ ਅੰਡਰ ਹੈ ਜੀ, ਸੈਂਟਰ ਤੇ ਪੰਜਾਬ, ਠੀਕ ਹੈ। ਸੋ ਦੋਨਾਂ ਨੇ ਆਪਣਾ ਆਪਣਾ ਕੰਮ ਕਰਨਾ, ਇੱਕ ਨੇ ਤੁਹਾਨੂੰ ਟ੍ਰੇਨਿੰਗ ਦੇਣੀ ਆ, ਇੱਕ ਨੇ ਤੁਹਾਨੂੰ ਕੰਮ ਦੇਣਾ, ਉਹ ਤੋਂ ਬਾਅਦ ਫੈਸਲਾ ਤੁਹਾਡਾ ਕੰਮ ਕਰਨਾ ਨਾ ਕਰਨਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।